ਇਹ ਹੈ ਸ਼ਹਿਰ ਧਾਰੀਵਾਲ ਦਾ ਪ੍ਰਾਚੀਨ ਰਘੂਨਾਥ ਮੰਦਿਰ। ਮੰਦਿਰ ਵੱਲੋਂ ਬੀਤੇ ਦਿਨੀਂ ਰਾਮਨਵਮੀ ਦੀ ਭਵਯ ਤੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਬਹੁਤ ਸਾਰੇ ਛੋਟੀ ਉਮਰ ਦੇ ਬੱਚਿਆਂ ਨੇ ਵੀ ਭਾਗ ਲਿਆ ਤੇ ਕਈ ਦਿਨ ਲਗਾਤਾਰ ਮੰਦਿਰ ਵਿੱਚ ਚੱਲੇ ਨਵਰਾਤਰਿਆਂ ਦੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਆਪਣੀ ਸੇਵਾ ਨਿਭਾਈ। ਸ਼ੋਭਾ ਯਾਤਰਾ ਦੇ ਵਿੱਚ ਖਾਸ ਤੌਰ ਤੇ ਇਹਨਾਂ ਛੋਟੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ। ਮੰਦਿਰ ਦੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਛੋਟੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਯਾਦਗਾਰੀ ਚਿੰਨ੍ਹ ਦਿੱਤੇ ਗਏ। ਬੀਤੀ ਰਾਤ ਦੇ ਸਮੇਂ ਮੰਦਿਰ ਦੀ ਆਰਤੀ ਦੇ ਬਾਅਦ ਇਨਾਮ ਵੰਡ ਸਮਾਰੋਹ ਹੋਇਆ, ਜਿਸ ਵਿੱਚ ਇਹਨਾਂ ਛੋਟੇ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਇਸ ਮੌਕੇ ਤੇ ਬਹੁਤ ਸਾਰੇ ਬੱਚੇ, ਜਿਨ੍ਹਾਂ ਦੇ ਵਿੱਚ ਹਨੀ, ਹੈਪੀ ਖੁੱਲਰ, ਕਾਕਾ ਖੁੱਲਰ, ਗੌਰਵ ਸ਼ਰਮਾ, ਕਪਿਲ ਮੈਨਨ ਦੇ ਇਲਾਵਾ ਯੋਗੇਸ਼ ਕੁਮਾਰ ਕਾਲੂ, ਵਿੱਕੀ ਕਾਲੀਆ ਔਰ ਬਹੁਤ ਸਾਰੇ ਹੋਰ ਸਾਥੀ ਹਾਜ਼ਰ ਸਨ। ਇਹਨਾਂ ਸਾਰਿਆਂ ਦੇ ਵਿੱਚ ਇਨਾਮ ਪ੍ਰਾਪਤ ਕਰਕੇ ਬਹੁਤ ਵੱਡਾ ਉਤਸ਼ਾਹ ਨਜ਼ਰ ਆਇਆ। ਗੱਲਬਾਤ ਦੌਰਾਨ ਇਹਨਾਂ ਛੋਟੇ-ਛੋਟੇ ਬੱਚਿਆਂ ਨੇ ਕਿਹਾ ਕਿ ਉਹਨਾਂ ਨੂੰ ਬੇਹੱਦ ਖੁਸ਼ੀ ਹੈ ਕਿ ਉਹਨਾਂ ਨੂੰ ਰਾਮਨਵਮੀ ਦੇ ਵਿੱਚ ਜੋ ਉਹਨਾਂ ਨੇ ਸੇਵਾ ਕੀਤੀ ਹੈ, ਸ਼ਾਬਾਸ਼ ਮਿਲੀ ਹੈ। ਇਸ ਮੌਕੇ ਤੇ ਜੋਇਲ ਕਲਿਆਣ, ਡਾਕਟਰ ਔਰ ਅਨੇਕਾਂ ਹੋਰ ਨੌਜਵਾਨ ਸਾਥੀ ਸਨ, ਜਿਨ੍ਹਾਂ ਨੇ ਪਹਿਲੀ ਵਾਰ ਰਾਮਨਵਮੀ ਦੀ ਸ਼ੋਭਾ ਯਾਤਰਾ ਦੇ ਵਿੱਚ ਆਪਣਾ ਸਹਿਯੋਗ ਦਿੱਤਾ। ਮੰਦਿਰ ਕਮੇਟੀ ਦੇ ਬਜ਼ੁਰਗ ਆਗੂ, ਜਿਨ੍ਹਾਂ ਵਿੱਚ ਗੁਰਬਖਸ਼ ਰਾਏ ਸ਼ਰਮਾ, ਮਦਨ ਲਾਲ ਸ਼ਰਮਾ, ਵਿਕਰਮ ਚੋਪੜਾ, ਸ਼ਕਤੀ ਸ਼ਰਮਾ ਆਦਿ ਹਾਜ਼ਰ ਸਨ। ਇਹਨਾਂ ਸਾਰੇ ਆਗੂਆਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਨੌਜਵਾਨ ਬੱਚੇ ਅੱਗੇ ਇਸ ਕੰਮ ਨੂੰ ਸੰਭਾਲ ਰਹੇ ਹਨ ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਇਹਨਾਂ ਬੱਚਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਪ੍ਰਭੂ ਸ਼੍ਰੀ ਰਾਮ ਹਮੇਸ਼ਾ ਹੀ ਇਹਨਾਂ ਬੱਚਿਆਂ ਦੇ ਉੱਪਰ ਆਪਣੀ ਅਪਾਰ ਕਿਰਪਾ ਬਣਾਈ ਰੱਖਣ।
ਮੇਰਾ ਨਾਮ ਕਪਿਲ ਮੈਨਨ ਹੈ ਜੀ। ਅੱਜ ਕੱਲ੍ਹ ਪਰਸੋਂ ਜਿਹੜੀ ਸ਼ੋਭਾ ਯਾਤਰਾ ਨਿਕਲੀ ਸੀ ਰਾਮਨਵਮੀ ਦੀ, ਆਹ ਸਾਰੇ ਬੱਚਿਆਂ ਨੇ ਬੜੀ ਮਿਹਨਤ ਨਾਲ ਝਾਂਕੀਆਂ ਸਜਾਈਆਂ ਸੀ, ਲੰਗਰ ਵਰਤਾਇਆ, ਬੜੇ ਕੰਮ ਇਹਨਾਂ ਨੇ ਪਿਆਰ ਨਾਲ ਕੀਤੇ। ਅੱਜ ਸਾਰੇ ਬੱਚਿਆਂ ਨੂੰ ਰਘੂਨਾਥ ਮੰਦਿਰ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ ਜੀ। ਜੈ ਸ਼੍ਰੀ ਰਾਮ।
ਭਾਜੀ, ਇਸ ਵਾਰ ਦੇਖਣ ਵਿੱਚ ਆਇਆ ਵਾ ਕਿ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਸ਼ਰਧਾਲੂ ਵੀ ਪਹੁੰਚੇ ਆ ਔਰ ਮੰਦਿਰ ਦੇ ਵਿੱਚ ਕੰਮ ਕਰਨ ਦੇ ਲਈ ਕਾਫੀ ਬੱਚਿਆਂ ਦੇ ਵਿੱਚ, ਖਾਸ ਕਰਕੇ ਯੁਵਾਵਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀਗਾ। ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ, ਸਾਰੇ ਘਰੋਂ ਆਏ ਆ ਟਾਈਮ ਕੱਢ ਕੇ, ਸਾਰੇ ਸ਼ਹਿਰ ਵਾਸੀਆਂ ਨੇ ਬਹੁਤ ਸਾਥ ਦਿੱਤਾ ਸ਼ੋਭਾ ਯਾਤਰਾ ਦਾ ਜੀ। ਛੋਟੇ ਛੋਟੇ ਬੱਚਿਆਂ ਨੇ ਬੜੀ ਮਿਹਨਤ ਨਾਲ ਝਾਕੀਆਂ ਸਜਾਈਆਂ, ਨਾਲ ਗਏ ਕੁੜਤੇ ਪਜਾਮੇ, ਬਹੁਤ ਵਧੀਆ ਤਰੀਕੇ ਨਾਲ ਐਤਕੀਂ ਰਾਮਨਵਮੀ ਹੋਈ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਜੀ, ਜਿਹੜੇ ਆਏ ਆ, ਜਿਹੜੇ ਨਹੀਂ ਵੀ ਆਏ, ਉਹਨਾਂ ਦਾ ਵੀ ਦਿਲੋਂ ਧੰਨਵਾਦ।
ਮੇਰਾ ਨਾਮ ਹੈਪੀ ਖੁੱਲਰ। ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਜੋ ਕਿ ਆਪਣੇ ਮੇਰੇ ਸਾਰੇ ਛੋਟੇ ਵੀਰ, ਵੱਡੇ ਵੀਰ, ਸਾਡੇ ਸੀਨੀਅਰ ਨਾਲ ਆਪਣੇ ਪੰਡਿਤ ਜੀ ਵੀ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜੋ ਕਿ ਦਿਲੋਂ ਹੀ ਇਹਨਾਂ ਨੇ ਮਿਹਨਤ ਦੇ ਨਾਲ ਰਾਮਨੌਮੀ ਸ਼ੋਭਾ ਯਾਤਰਾ ਦਾ ਕੰਮ ਕੀਤਾ ਏ। ਮੈਂ ਬਹੁਤ ਇਹਨਾਂ ਦਾ ਧੰਨਵਾਦ ਹਾਂ ਆਉਣ ਵਾਲੇ ਬੱਚਿਆਂ ਦਾ, ਜੋ ਕਿ ਇਹ ਨਸ਼ਿਆਂ ਤੋਂ ਦੂਰ ਕਿ ਆਉਣ ਵਾਲੇ ਕੰਮ ਅੱਗੇ ਕਰਨ ਡੇ ਨੇ। ਮੈਂ ਇਹਨਾਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ, ਆਪਾਂ ਨਸ਼ਿਆਂ ਤੋਂ ਦੂਰ ਹੋਈਏ ਤਾਂ ਦੂਰ ਕਰੀਏ, ਕਿ ਆਪਾਂ ਚੰਗੇ ਕੰਮਾਂ ਦੇ ਵਿੱਚ ਪਈਏ। ਜੋ ਕਿ ਅੱਜ ਦੇ ਬੱਚੇ ਬਹੁਤ ਹੀ ਰਾਮਨੌਮੀ ਦੀ ਸ਼ੋਭਾ ਯਾਤਰਾ ਬਹੁਤ ਹੀ ਇਹਨਾਂ ਨੇ ਤਰੀਕੇ ਦੇ ਨਾਲ ਕੀਤੀ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਹਾਂ ਆਪਣੇ ਰਘੁਨਾਥ ਕਮੇਟੀ ਵੱਲੋਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਹਿਲੇ ਸਭ ਸਾਰਿਆਂ ਨੂੰ ਮੇਰੇ ਵੱਲੋਂ ਰਾਮ ਰਾਮ ਜੀ। ਮੇਰਾ ਨਾਮ ਰੋਹਿਤ ਸ਼ਰਮਾ, ਮੈਂ ਧਾਰੀਵਾਲ ਤੋਂ ਬਿਲੋਂਗ ਕਰਦਾ ਜੀ। ਔਰ ਮੈਂ ਬਹੁਤ ਧੰਨਵਾਦੀ ਹਾਂ ਮੇਰੇ ਰਘੁਨਾਥ ਮੰਦਿਰ ਦੇ ਜਿਹੜੇ ਸਹਿਯੋਗੀ ਨੇ, ਜਿਨ੍ਹਾਂ ਨੇ ਮੈਨੂੰ ਇਹ ਸ਼ੀਲਡ ਦੇ ਕੇ ਸਨਮਾਨਿਤ ਕੀਤਾ। ਔਰ ਮੈਂ ਬਹੁਤ ਧੰਨਵਾਦੀ ਸਾਡੇ ਮੰਦਿਰ ਦੇ ਸਹਿਯੋਗੀ, ਜਿਨ੍ਹਾਂ ਨੇ ਸਾਨੂੰ ਇਹ ਸਨਮਾਨ ਚਿੰਨ੍ਹ ਦੇ ਕੇ ਸਾਨੂੰ ਸਨਮਾਨਿਤ ਕੀਤਾ। ਅਸੀਂ ਬਹੁਤ ਆਪਣੇ ਦਿਲੋਂ ਸੇਵਾ ਕਰਕੇ ਇਸ ਮੰਦਿਰ ਦੀ ਸ਼ੋਭਾ ਵਧਾਈ ਹੈ ਔਰ ਅੱਗੇ ਵੀ ਇਸੇ ਤਰ੍ਹਾਂ ਆਪਾਂ ਮੰਦਿਰ ਦੀ ਸੇਵਾ ਕਰਕੇ ਆਪਾਂ ਆਪਣੇ ਹਿੰਦੂ ਧਰਮ ਨੂੰ ਅੱਗੇ ਲੈ ਕੇ ਜਾਵਾਂਗੇ। ਜੈ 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 ਸ਼੍ਰੀ ਰਾਮ।